ਆਹ ਦੇਖੋ ਜੀ, ਸੰਗਤ ਹੁਣ ਪਿੰਡ ਦੇ ਵਿੱਚੋਂ ਰਾਸ਼ਨ ਆਪਣਾ ਇਕੱਠਾ ਕਰਕੇ ਲਿਆਈ ਹੈ। ਹੁਣ ਸੰਗਤ ਚਾਹ ਪੀਣ ਲੱਗੀ ਹੈ। ਉਹ ਤੋਂ ਬਾਅਦ ਆ ਕਣਕ ਕੱਪਾ ਸਾਰਾ ਸਮਾਰਨਾ ਹੈਗਾ, ਬੋਰੀਆਂ ਭਰਨੀਆਂ ਨੇ। ਚਾਹ ਪੀ ਕੇ ਇਹਨਾਂ ਨੂੰ ਹੁਣ ਆਪਾਂ ਇੱਧਰ ਬੋਰੀਆਂ ਤੇ ਲਾਉਂਦੇ ਹਾਂ। ਇੱਧਰ ਆ ਮਾਵਾਂ ਭੈਣਾਂ ਕੱਪੜਿਆਂ ਦੀ ਸੇਵਾ ਕਰ ਰਹੀਆਂ ਨੇ। ਅੱਡੋ ਅੱਡੀ ਕੱਪੜੇ, ਜਿਵੇਂ ਆਹ ਸਾਰਾ ਕੱਪੜਾ ਸਾਰਾ ਆਪਾਂ ਨੂੰ ਦਾਨ ਕੀਤਾ। ਆ ਮਾਈਆਂ ਵੀ ਹੁਣ ਤੇਰਾ ਚਾਹ ਪੀਣ ਲੱਗ ਗਈਆਂ, ਕੰਡੇ ਤੇ ਹੋ ਕੇ ਫੇਰੀ ਤਹਾਂ ਮਾਰਨਗੀਆਂ। ਟਾਈਮ ਬਹੁਤ ਲੱਗੂਗਾ। ਆ ਸਾਡੀ ਪ੍ਰਧਾਨ ਵਿਚਾਰੀ ਬਹੁਤ ਹਿੰਮਤ ਕਰਦੀ ਹੈ, ਮਾਵਾਂ ਭੈਣਾਂ ਨੂੰ ਲਿਆਉਂਦੀ ਹੈ। ਧੰਨਵਾਦ ਕਰਦੇ ਹਾਂ ਅਸੀਂ। ਆਹ ਦੇਖੋ ਜੀ, ਲੋਕਾਂ ਨੇ ਰਿਕਾਰਡ ਤੋੜਤਾ ਬਿਸਤਰਿਆਂ ਦਾ, ਗਦੈਲੇ, ਸਿਰਹਾਣੇ, ਰਜਾਈਆਂ, ਬਹੁਤ ਕੁਛ ਉਹ ਕਰਿਆ। ਆਹ ਦੇਖੋ ਜੀ, ਤਿੰਨ ਚਾਰ ਟੈਂਪੂ।
ਹੁਣ ਤੱਕ ਆਪਣੇ ਕੋਲ ਤਿੰਨਾਂ ਦਿਨਾਂ ਦੇ ਇੱਕ ਲੱਖ ਉਨਾਹਠ ਹਜ਼ਾਰ ਸੱਤਰ ਰੁਪਏ ਹੋ ਗਏ।
ਦੁਬਾਰੇ ਦੱਸੋ ਜੀ, ਦੁਬਾਰੇ ਦੱਸੋ।
ਇੱਕ ਲੱਖ ਉਨਾਹਠ ਹਜ਼ਾਰ ਸੱਤਰ ਰੁਪਏ ਹੁਣ ਤੱਕ ਆਪਣੇ ਕੋਲ ਜਮ੍ਹਾਂ ਹੋ ਗਏ।
ਵਾਹ ਜੀ ਵਾਹ, ਧੰਨਵਾਦ ਜੀ, ਧੰਨਵਾਦ, ਧੰਨਵਾਦ। ਆਹ ਦੇਖੋ ਜੀ, ਜਿਹੜਾ ਦੋ ਦਿਨਾਂ 'ਚ, ਤਿੰਨ ਦਿਨਾਂ 'ਚ ਆਹ ਤਾਂ ਆਪਣੇ ਲਈ ਕੱਪੜਾ ਲੀੜਾ, ਕਣਕ, ਇੱਕ ਲੱਖ ਉਨਾਹਠ ਹਜ਼ਾਰ ਰੁਪਈਆ। ਆਹ ਦੇਖੋ ਜੀ, ਧੰਨਵਾਦ ਕਰਦੇ ਹਾਂ।
ਸੱਤਰ ਰੁਪਏ ਦੇ ਇੱਥੋਂ ਲੈਣੇ ਸੀ ਅੱਜ ਤੱਕ।
ਵਾਹ ਜੀ ਵਾਹ, ਧੰਨਵਾਦ। ਆਹ ਦੇਖੋ ਜੀ, ਆਹ ਇੱਕ ਟਰੇਲੀ ਤਾਂ ਆਹ ਹੈ ਕਣਕ ਦੀ, ਇੱਕ ਟਰੇਲੀ ਹਲੇ ਆ ਰਹੀ ਹੈ। ਆ ਸਾਡਾ ਸੇਵਾਦਾਰ ਘਰੇ ਗਿਆ ਉਹ ਦੋ ਮਿੰਟ। ਆਹ ਦੇਖੋ ਜੀ, ਆਹ ਕਣਕ ਦੀਆਂ ਬੋਰੀਆਂ ਨੇ, ਇਹ ਤਲਾ ਕੇ ਚਾਲੀ ਚਾਲੀ ਕਿਲੋ ਦੀਆਂ ਭਰਤੀਆਂ। ਆਹ ਬੋਰੀਆਂ ਨੇ ਜਿਹੜੀਆਂ ਇਹ ਸਾਥੋਂ ਗਲਤ ਭਰੀਆਂ ਗਈਆਂ, ਇਹ 'ਤੇ ਸਰਕਾਰ ਦਾ ਠੱਪਾ ਲੱਗਿਆ ਹੋਇਆ। ਇਹ ਇਹਨਾਂ ਨੂੰ ਅਸੀਂ ਦੁਬਾਰੇ ਬਦਲ ਕੇ ਆਹ ਸਾਡੇ ਭਾਈ ਕੋਈ ਵੀਹ, ਕੋਈ ਪੰਜਾਹ, ਕੋਈ ਸੌ ਬੋਰੀਆਂ ਘਰੋਂ ਲਿਆਂਦੀਆਂ ਨੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਸੇਵਾਦਾਰਾਂ ਦਾ, ਜਿਹੜਾ ਨੇ ਐਡਾ ਵੱਡਾ ਸਹਿਯੋਗ ਦਿੱਤਾ ਹੈ। ਕਹਿਣ ਸੁਣਨ ਤੋਂ ਗੱਲ ਬਾਰੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।